ਹੈਲੋ, ਹਾਂਜੀ ਦੋਸਤੋ, ਮੀਂਹ ਪੈ ਰਿਹਾ ਅੱਜ, ਮੀਂਹ ਪੈ ਗਿਆ, ਮੰਨ ਲਾ ਰੱਬ ਨੇ ਕੱਢਤੀ ਕਸਰ ਅੱਜ, ਕਸਰਾਂ ਮਸਾਂ ਸਾਰੀਆਂ ਕੱਢਤੀਆਂ ਰੱਬ ਨੇ ਯਾਰ। ਮੀਂਹ ਪੈ ਗਿਆ ਫੁੱਲ, ਪਾਣੀ ਵੀ ਖੜ੍ਹ ਗਿਆ ਜੀ ਕਿਤੇ ਕਿਤੇ, ਨੀਵਾਂ ਥਾਂ ਵਿਹੜੇ 'ਚ ਤਾਂ ਪਾਣੀ ਖੜ੍ਹ ਗਿਆ ਯਾਰ, ਹੈ ਨਾ। ਤੇ ਹੁਣ ਹੋਈਏ ਆਪਾਂ ਬੱਕਰੀਆਂ ਵਾਲੇ ਪਾਸੇ, ਕਿਉਂ ਮੀਂਹ ਹਟ ਗਿਆ, ਨੀਰਾ ਚਾਰਾ ਪਾਈਏ ਬਾਈ। ਨੀਰਾ ਨਹੀਂ ਪਾਇਆ ਕਿਉਂ ਤੜਕੇ ਆ ਗਿਆ ਮੀਂਹ। ਤੇ ਆਪਾਂ ਪਹਿਲਾਂ ਵੇਖਦੇ ਹਾਂ ਕੀ ਪੋਜੀਸ਼ਨ ਹੈ ਬੱਕਰੀਆਂ ਵਾਲੇ ਦੇ ਅੰਦਰ ਜਾ ਕੇ। ਪਹਿਲਾਂ ਤਾਂ ਬਾਹਰਲੇ ਬਾੜੇ ਦਾ ਹਾਲ ਦੇਖ ਲਓ ਭਰਾਵੋ, ਹੁਣ ਬੱਕਰੀਆਂ ਬਾਹਰ ਆਉਣ ਜੋਗੀਆਂ ਰਹੀਆਂ ਨਹੀਂ। ਹੁਣ ਰਹਿ ਗਿਆ ਅੰਦਰ ਦਾ ਵਿਊ ਦਿਖਾਉਣ ਵਾਲਾ ਤੁਹਾਨੂੰ। ਭੈਣ ਚੋ ਇੰਨਾ ਔਖਾ ਹੋ ਜਾਂਦਾ ਨਾ ਬਾਈ ਜਦੋਂ ਮੀਂਹ ਪੈ ਜੇ, ਮੀਂਹ ਬਿਨਾਂ ਵੀ ਨਹੀਂ ਸਰਦਾ ਬਾਈ। ਤੇ ਇੱਧਰ ਵੀ ਔਖਾ ਬੱਕਰੀਆਂ ਦਾ ਕੰਮ ਜਦੋਂ ਮੀਂਹ ਪੈ ਜੇ, ਉਦੋਂ ਝੜ ਬਹੁਤ, ਝੜ ਦੇ ਵਿੱਚ ਤਾਂ ਬਾਈ ਇਹਨਾਂ ਨੇ ਆਪਦੇ ਥੱਲੋਂ ਨਾ ਥਾਂ ਬਾਹਲਾ ਗਿੱਲਾ ਕਰ ਲੈਂਦੀਆਂ ਨੇ। ਤੇ ਆਹ ਦੇਖ ਲਓ, ਪਹਿਲਾਂ ਤਾਂ ਬਾੜਾ ਪੱਟਿਆ ਸੀ ਬਾਹਰ ਕੇ, ਬਾਛੜ ਨਾਲ ਪਾਣੀ ਅੰਦਰ ਵੀ ਵੜ ਗਿਆ ਭੈਣ ਚੋ। ਪਹਿਲਾਂ ਤਾਂ ਪਾਣੀ ਸਾਰਾ ਕੱਢਣਾ ਪਊਗਾ, ਸੁਕਾਉਣਾ ਪਊ ਥਾਂ। ਦੇਖੋ ਕਿੰਨਾ ਬੁਰਾ ਹਾਲ ਹੋ ਗਿਆ ਅੰਦਰ ਬਾਈ। ਬਾਹਰ ਵਾਲੇ ਪਾਸੋਂ ਬਾਛੜ ਨਾਲ ਪਾਣੀ ਅੰਦਰ ਵੜ ਗਿਆ ਤੇ ਮੀਂਗਣਾਂ ਦੇ ਢੇਰ ਲੱਗੇ ਪਏ ਐ। ਬਾੜੇ ਦਾ ਹੋ ਗਿਆ ਸੱਤਿਆਨਾਸ਼। ਉਧਰ ਥਾਂ ਸੁੱਕਾ ਵੈਸੇ, ਕੋਈ ਗੱਲ ਨਹੀਂ। ਤੇ ਆਪਾਂ ਜਦੋਂ ਮੀਂਹ ਹਟ ਗਿਆ ਮਾੜਾ ਜਿਹਾ, ਬੱਕਰੀਆਂ ਬਾਹਰ ਕੱਢ ਕੇ ਤੇ ਜਾਂ ਅੰਦਰ ਹੀ ਬਸ ਇੱਥੇ ਖੜ੍ਹੀਆਂ ਦੇਖਦੇ ਆ ਇੱਕ ਪਾਸੇ ਕਰਕੇ। ਬੱਚਿਆਂ ਥੱਲੇ ਦਾ ਥਾਂ ਸੁੱਕਾ, ਸ਼ੁਕਰ ਆ। ਤੇ ਸਾਰਾ ਪੱਟ ਦਿਆਂਗੇ ਬਾਈ ਉਧਰੋਂ ਐ ਪੱਟ ਕੇ ਤੇ ਪਾਣੀ ਕੱਢ ਕੇ ਸੁਕਾ ਕੇ ਸਾਰਾ, ਫੇਰ ਨੀਰਾ ਪਾਵਾਂਗੇ ਬੱਕਰੀਆਂ ਨੂੰ। ਤੇ ਝੜ ਦੇ ਵਿੱਚ ਇੰਨਾ ਬੁਰਾ ਹਾਲ ਹੋ ਜਾਂਦਾ। ਬਾਛੜ ਇੱਧਰਲੀ ਸੀ ਬਾਈ, ਆਹ ਦੇਖ ਲੈ ਬਾਹਰ ਦੇ ਬਾਛੜ ਨਾਲ ਪਾਣੀ ਸਾਰਾ ਅੰਦਰ ਗਿਆ, ਬੁਰਾ ਹਾਲ ਹੋ ਗਿਆ। ਪਹਿਲਾਂ ਤਾਂ ਅੰਦਰੋਂ ਮੀਂਗਣਾਂ ਦੀ ਰੇਹੜੀ ਭਰਦੇ ਆ ਤੇ ਬੱਕਰੀਆਂ ਵਿਚਾਰੀਆਂ ਖੜ੍ਹੀਆਂ ਚੁੱਪ ਕਰੀਆਂ, ਗਾਲਾਂ ਪੱਟੀ ਜਾਂਦੀਆਂ। ਤੇ ਬੱਕਰੀਆਂ ਦਾ ਬਾਈ ਇੰਨਾ ਔਖਾ ਹੋ ਜਾਂਦਾ ਝੜ ਦੇ ਵਿੱਚ। ਊਂ ਇਹਨਾਂ ਦਾ ਕੋਈ ਔਖਾ ਨਹੀਂ, ਝੜ ਬਾਹਲਾ ਮੰਨਦੀਆਂ ਨੇ, ਬੁਰਾ ਹਾਲ ਕਰ ਲੈਂਦੀਆਂ, ਅੰਦਰੋਂ ਗਿੱਲਾ ਹੀ ਰੱਖਦੀਆਂ ਫਿਰ ਤਾਂ, ਮੂਤੀ ਜਾਂਦੀਆਂ, ਮੂਤੀ ਜਾਂਦੀਆਂ। ਤੇ ਨਾ ਅੱਜ ਬਾਹਰ ਕੱਢਣ ਜੋਗੇ ਆ, ਨਾ ਹਰਾ ਪਾਉਣ ਜੋਗੇ ਆ, ਹੁਣ ਸੁੱਕਾ ਪਾਉਣਾ ਪਊ ਇਹਨਾਂ ਨੂੰ। ਝੜ ਦੇ ਵਿੱਚ ਮੇਰੇ ਵੀਰੋ ਜੋ ਝੜ ਹੋ ਜੇ ਨਾ, ਤੁਹਾਡੇ ਮੀਂਹ ਪੈ ਜੇ, ਬੱਕਰੀਆਂ ਨੂੰ ਹਰਾ ਨਾ ਪਾਇਆ ਕਰੋ, ਸੁੱਕਾ ਪਾ ਦਿਆ ਕਰੋ। ਗਮਾਰੇ ਦਾ ਨੀਰਾ ਜਾਂ ਮੂੰਗਫਲੀ ਦਾ ਨੀਰਾ, ਕੁਛ ਨਹੀਂ ਹੁੰਦਾ ਇੱਕ ਅੱਧੇ ਦਿਨ ਨਾਲ ਬਾਈ। ਤੇ ਬਾਹਲੇ ਮੇਰੇ ਭਰਾ ਮੈਨੂੰ ਕਹਿੰਦੇ ਬਾਈ ਯਾਰ ਖੁਰਕ ਹੋ ਜੂ, ਐਂ ਹੋ ਜੂ, ਗਰਮੀ ਹੈ। ਬਾਈ ਇੱਕ ਅੱਧੇ ਦਿਨ ਨਾਲ ਕੁਛ ਨਹੀਂ ਹੁੰਦਾ। ਜੇ ਗਮਾਰੇ ਦਾ ਨੀਰਾ ਲਗਾਤਾਰ ਪੈਣ ਲੱਗ ਗਿਆ ਫੇਰ ਹੋਊਗਾ ਗਰਮੀ 'ਚ। ਜੇ 5, 7, 10 ਦਿਨ ਖਾ ਲਿਆ, ਮਤਲਬ 20 ਦਿਨ ਖਾ ਲੈਣਗੇ, ਮਹੀਨਾ ਖਾਧਾ ਇਹ ਲਗਾਤਾਰ, ਫੇਰ ਹੋਊਗਾ। ਝੜ ਦੇ ਵਿੱਚ ਇੱਕ ਅੱਧੇ ਦਿਨ ਨਾਲ ਕੁਛ ਨਹੀਂ ਹੁੰਦਾ ਬਾਈ। ਮੈਂ ਪਾਉਣਾ ਹੀ ਹੁਣ, ਪਾਉਣਾ ਹੀ ਪਊ ਮੈਨੂੰ, ਹੋਰ ਕੀ ਪਾਵਾਂਗੇ ਫਿਰ। ਹਰੇ ਨਾਲ ਬਾਈ ਇਹ ਫਿਰ ਮੂਤ ਬਾਹਲਾ ਕਰਨਗੀਆਂ, ਥੱਲੇ ਗਿੱਲੇ ਹੀ ਰੱਖਣਗੀਆਂ, ਚਿੱਕੜ ਹੀ ਰੱਖਦੀਆਂ ਫਿਰ, ਚਿੱਕੜ ਤਾਂ ਊਂ ਹੋ ਗਿਆ। ਹੁਣ ਇਹ ਬੋਕਰ ਮਾਰ ਕੇ ਪਾਣੀ ਪੂਣੀ ਕੱਢ ਕੇ ਬਾੜਾ ਸੁਕਾ ਕੇ ਤੁਹਾਨੂੰ ਫੇਰ ਮੈਂ ਦੱਸੂਗਾ। ਤੇ ਹੁਣ ਮੈਂ ਕਰਾਂ ਲੱਗਦਾ ਕੰਮ ਤੇ, ਤੁਹਾਨੂੰ ਫੇਰ ਦੱਸੂਗਾ ਵੀ ਆਹ ਕੁਛ ਕੀਤਾ ਭਾਈ ਅੱਜ ਝੜ ਦੇ ਵਿੱਚ, ਐਂ ਸਾਂਭਣੀਆਂ ਪੈਂਦੀਆਂ ਬੱਕਰੀਆਂ।
ਲੈ ਵੀ ਮਿੱਤਰੋ, ਹੁਣ ਆਪਾਂ ਗਮਾਰੇ ਦਾ ਨੀਰਾ ਪਾਤਾ ਬੱਕਰੀਆਂ ਨੂੰ, ਖਾਈ ਜਾਂਦੀਆਂ। ਤੇ ਬਾੜਾ ਦੇਖ ਲਓ, ਪਹਿਲਾਂ ਪਾਣੀ ਖੜਾ ਸੀ, ਚਿੱਕੜ ਸੀ ਨਾ, ਲੱਗ ਤਾਂ ਗਏ ਮੈਨੂੰ 2 ਘੰਟੇ, ਗੱਲ ਕਰ ਕਰਤਾ ਸੁੱਕਾ ਸਾਰਾ ਬਈ ਐਨ ਜਮਾ। ਝੜ ਦੇ ਵਿੱਚ ਤੁਹਾਨੂੰ ਯਾਰ ਇਹ ਮੰਨ ਕੇ ਚੱਲ ਜੇ ਝੜ ਹੋ ਜੇ ਨਾ, ਬਾੜਾ ਗਿੱਲਾ ਹੋ ਜੇ ਬਈ, ਅੰਦਰੋਂ ਹੀ ਪੱਟ ਪੁੱਟ ਕੇ ਗੋਲ ਮੋਲ ਕਰ ਦਿਆ ਕਰੋ, ਰੱਖਿਆ ਕਰੋ ਸੁੱਕਾ, ਗੱਲ ਕਰਾਂ ਜਮਾ। ਗਮਾਰੇ ਦਾ ਨੀਰਾ ਪਾਇਆ ਤੇ ਝੜ ਦੇ ਵਿੱਚ ਇੱਕ ਨੀਰਾ ਪਾਉਣਾ ਸੁੱਕਾ, ਮੂੰਗਫਲੀ ਦਾ ਚਾਹੇ ਹੋਵੇ ਗਮਾਰੇ ਦਾ, ਉਹ ਪਾ ਦੇ। ਤੇ ਆਹ ਤੁਹਾਡੇ ਸਾਹਮਣੇ ਆ, ਮਾਲ ਖਾਈ ਜਾਂਦਾ ਟੌਪ ਨਾਲ। ਸੁੱਕਾ ਬਾੜਾ ਜਮਾ। ਪਹਿਲਾਂ ਮੀਂਹ ਦਾ ਜਿਹੜਾ ਸਿਸਟਮ ਸੀ, ਮੀਂਹ ਨਾਲ ਅੰਦਰ ਵਾਛੜ ਆ ਗਿਆ ਗੇਟਾਂ 'ਚ, ਉੱਥੇ ਚੱਕੜ ਹੋ ਗਿਆ ਸੀ, ਪਾਣੀ ਖੜ ਗਿਆ ਸੀ। ਇੱਥੇ ਹੁਣ ਖੜਾ ਮੈਂ ਇੱਧਰ ਨਾਲ ਨਾਲ ਸਾਰਾ ਮਿੱਟੀ ਪੱਟ ਕੇ ਸਿੱਟੀ, ਸੁੱਕਾ ਕਰਿਆ। ਤੇ ਹੁਣ ਬੱਕਰੀਆਂ ਵਧੀਆ ਰਹਿਣਗੀਆਂ ਬਾਈ। ਹੁਣ ਬਾਹਰਲੇ ਪਾਸੇ ਕਰਨਾ ਸਿਸਟਮ, ਧੁੱਪ ਇਹ ਧੁੱਪ ਕੱਢ ਲਈ ਤਾਂ ਠੀਕ ਆ, ਬਾਹਰ ਆਏ ਆ। ਬਾਹਰ ਉਧਰ ਪਈ ਆ ਮਿੱਟੀ, ਉਹ ਪੱਟ ਕੇ ਮਾੜੀ ਖਿਲਾਰ ਕੇ ਜੇ ਇਹ ਸੈੱਟ ਕਰ ਦਿਆਂਗੇ। ਕਹਿਣ ਦਾ ਮਤਲਬ ਇਹ ਹੈ ਵੀ ਯਾਰ ਬੱਕਰੀਆਂ ਥੱਲੇ ਸੁੱਕਾ ਰੱਖਿਆ ਕਰੋ। ਜਦੋਂ ਗਿੱਲਾ ਹੋ ਜੇ ਨਾ, ਗਿੱਲੇ ਚਿੱਕੜ ਦੇ ਵਿੱਚ ਮੁੜ ਕੇ ਜਮਾਂ ਹੀ ਨੀਰਾ ਪਾਉਣ ਦਾ ਪਹਿਲਾਂ ਬਈ ਇਹ ਚਿੱਕੜ ਮੱਧੀ ਜਾਂਦੀਆਂ ਹਨਾ, ਚਿੱਕੜ ਮੱਧੀ ਜਾਂਦੀਆਂ, ਇੱਧਰ ਵਗੀਆਂ, ਇੱਧਰ ਵਗੀਆਂ। ਦੇਖ ਲੈ ਪੈੜਾਂ ਕਿੰਨੀਆਂ ਕਰਤੀਆਂ, ਜਮਾ ਥਾਂ ਜਮਾ ਤਾਂ ਡਲੇ ਸੀ ਇਹ ਭੰਨ ਤੇ ਸਾਰੇ। ਤੇ ਇੱਧਰ ਵਗੀਆਂ, ਇੱਧਰ ਵਗੀਆਂ, ਚਿੱਕੜ ਮੱਧੀ ਜਾਂਦੀਆਂ ਬੱਕਰੀਆਂ ਬਾਈ, ਮੁੜ ਕੇ ਉੱਥੋਂ ਬਿਮਾਰੀ ਦਾ ਸ਼ਿਕਾਰ ਹੁੰਦੀਆਂ ਨੇ, ਉੱਥੋਂ ਬਿਮਾਰੀ ਲੱਗਦੀ ਹੈ ਜੇ ਆਪਾਂ ਇਹ ਗਿੱਲੇ ਬੱਤੇ 'ਚ ਬੱਕਰੀ ਰਹੂਗੀ ਤਾਂ ਅੱਜ ਕੱਲ੍ਹ ਦੇ ਟਾਈਮ 'ਚ। ਤੇ ਬਾੜਾ ਸੁੱਕਾ ਹੋਵੇ, ਗਿੱਲੇ 'ਚ ਨਾ ਹੋਵੇ ਬੱਕਰੀ। ਜੇ ਸੁੱਕੇ 'ਚ ਵਧੀਆ ਸੁੱਕਾ ਖਾਂਦੀ ਹੈ, ਝੜ ਦੇ ਵਿੱਚ ਬੱਕਰੀ ਬਿਮਾਰ ਨਹੀਂ ਹੁੰਦੀ ਬਾਈ। ਤੇ ਨਹੀਂ ਇਹ ਝੜ ਮੰਨ ਜਾਂਦੀ ਹੈ ਬਾਈ, ਬੁਖਾਰ ਹੋ ਜਾਂਦਾ, ਹੋਰ ਸਿਸਟਮ ਲਾ ਲਓ ਹਨਾ। ਤੇ ਆਪਦਾ ਤੁਸੀਂ ਸਫਾਈ ਰੱਖਣੀ ਹੈ, ਸੁੱਕਾ ਪਾਉਣਾ ਝੜ ਦੇ ਵਿੱਚ। ਇੱਕ ਹੁਣ ਗਮਾਰੇ ਦਾ ਨੀਰਾ ਪਾਤਾ, ਪਿਛਲੇ ਪਹਿਰ 3 ਵਜੇ ਆਪਾਂ ਜੰਤਰ ਵੱਢ ਕੇ ਪਾ ਦਾਂਗੇ, ਉਦੋਂ ਜਮਾਂ ਟਾਈਟ ਹੀ ਹੋ ਜਾਣਗੀਆਂ ਫਿਰ ਹੱਥ ਨੂੰ ਤਾਂ ਜਮਾਂ ਡਰੰਮ ਬਣ ਜਾਣਗੀਆਂ ਬਾਈ ਯਾਰ, ਐਂ ਜਮਾਂ ਓਕੇ। ਹੁਣ ਦੁਪਹਿਰੇ ਪਾਣੀ ਧਰ ਦਾਂਗੇ ਬਸ ਕੱਲਾ, ਹੋਰ ਕੁਛ ਨਹੀਂ ਧਰਨਾ, ਕੱਲਾ ਪਾਣੀ ਚਾਹੀਦਾ ਕੱਲਾ ਇਹਨਾਂ ਨੂੰ ਦੁਪਹਿਰੇ। ਐਂ ਬੱਕਰੀਆਂ ਪਲਦੀਆਂ ਬਈ। ਬੱਚਿਆਂ ਨੂੰ ਹਰੀ ਪੱਤੀ ਜਾਂ ਕੋਈ ਹੋਰ ਰੰਗ ਬਰੰਗ ਕੁਛ ਵੀ ਪਾਓ ਯਾਰ ਹਨਾ, ਕੁਛ ਵੀ ਪਾਓ, ਬੱਚਿਆਂ ਦੇ ਟੌਰ ਨਾਲ ਪਾਲੋ, ਵਧੀਆ ਆਈਟਮਾਂ ਪਾ ਕੇ। ਤੇ ਉਹ ਮਾਂ ਦਾ ਬੱਚਾ ਸਾਰਿਆਂ ਨੂੰ ਚੁੰਘੀ ਜਾਂਦਾ ਯਾਰ, ਛੱਡ ਦਿਆ ਕਰ ਕਿਸੇ ਨੂੰ ਤਾਂ, ਕਿਸੇ ਨੂੰ ਤਾਂ ਛੱਡ ਦਿਆ ਕਰ। ਚੱਲ ਆਪਾਂ ਇਹਨੂੰ ਫੇਰ ਵੀ ਕਹੇ ਨੇ ਚੁੰਘੀ ਜਾਂਦਾ, ਹਟਾਉਂਦੇ ਨਹੀਂ ਵੀ ਛੇਤੀ ਤਿਆਰ ਹੋ ਜੂ ਬੱਚਾ। ਹੁੰਦਾ ਹੀ ਹੈ ਬਾਈ ਹਨਾ, ਦੁੱਧ ਨਾਲ ਹੀ ਤਿਆਰ ਹੁੰਦਾ ਛੋਟਾ ਬੱਚਾ। ਤੇ ਨਾਲ ਆਪਾਂ ਜੇ ਖੁਰਾਕ ਦਿੰਦੇ ਹਾਂ ਮਾੜੀ ਮੋਟੀ ਸੁੱਕੀ ਗਿੱਲੀ, ਦਾਣਾ ਲਾ ਲਓ, ਹਰੀ ਪੱਤੀ ਕੁਛ ਵੀ ਲਾ ਲਓ ਯਾਰ ਜੇ ਖਾਂਦਾ ਤਾਂ। ਬਾਕੀ ਸਿਹਤ ਵਧੀਆ ਹੋਣੀ ਚਾਹੀਦੀ ਹੈ ਪਸ਼ੂ ਦੀ। ਤੇ ਬਾਈ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ A to Z ਆਪਾਂ ਜਾਣਕਾਰੀ ਦੇ ਰਹੇ ਹਾਂ ਜਿੰਨਾ ਕੁ ਆਪਾਂ ਨੂੰ ਆਉਂਦਾ ਹੈ। ਹੁਣ ਤੁਹਾਡੇ ਸਾਹਮਣੇ ਬੱਚੇ ਪਲ ਰਹੇ ਆ, ਵਧੀਆ ਸਿਹਤ ਆ ਬੱਚਿਆਂ ਦੀ, ਬੱਕਰੀਆਂ ਵੀ ਵਧੀਆ ਖਾਈ ਜਾਂਦੀਆਂ ਨੇ ਸਾਰੀਆਂ। ਜੇ ਕੋਈ ਬਿਮਾਰ ਠਮਾਰ ਵੀ ਹੋਵੇ ਨਾ, ਜਿਵੇਂ ਹੁਣ ਆਪਾਂ ਵਿੱਚ ਖੜ੍ਹੇ ਹਾਂ, ਬੱਕਰੀ ਸਾਈਡ 'ਤੇ ਆ ਕੇ ਲੱਗ ਜੂਗੀ।
ਖਾਂਦੀ ਨਹੀਂ, ਸਾਈਡ ਤੇ ਖੜ੍ਹ ਜੂ ਜਾਂ ਆਲ ਮਟੋਲੇ ਕਰੀ ਜਾਊ, ਹਨਾ। ਹੁਣ ਸਾਰੀਆਂ ਖਾਈ ਜਾਂਦੀਆਂ, A to Z ਨਿਗਾਹ ਮੇਰੀ ਬਾਈ, ਸਾਰੀਆਂ ਵਧੀਆ ਖਾਈ ਜਾਂਦੀਆਂ ਨੇ। ਓਕੇ ਦੀ ਰਿਪੋਰਟ ਆ। ਤੇ ਧੰਨਵਾਦ ਬਾਈ ਸਾਰਿਆਂ ਦਾ।